ਆ ਜਾ ਉਰਾਂ। ਆ ਜਾ। ਆਓ ਵੀ ਸਵਾਗਤ ਹੈ ਦੋਸਤੋ ਬਾਬਾ Jita Stud Farm daily vlog ਪੰਜ ਦੇ ਵਿੱਚ। ਸ਼ੁਰੂਆਤ ਅੱਜ ਪਹਿਲੇ ਦਿਨ ਸਵੇਰ ਦੇ ਟਾਈਮ ਫੋਨ ਨਾਲ ਲਿਆਏ ਆ ਤੇ ਫਾਰਮ ਦਾ ਬਲੌਗ ਸ਼ੁਰੂ ਹੋਇਆ। ਅੱਜ ਮੌਸਮ ਬੱਦਲਵਾਹੀ, ਇੱਧਰ ਨੂੰ ਤਾਂ ਸਾਫ਼ ਆ ਤੇ ਇੱਧਰ ਕੈਨਮੈਨ ਹੋਈ ਜਾਂਦੀ ਆ। ਥੋੜਾ ਥੋੜਾ ਰੱਬ ਪਾਈ ਜਾਂਦਾ। ਕਮੈਂਟਾਂ 'ਚ ਦੱਸਿਓ ਕਿਹੜੇ ਕਿਹੜੇ ਭਰਾ ਦੇ ਏਰੀਏ ਵਿੱਚ ਮੀਂਹ ਪਿਆ ਜਾਂ ਕਿੰਨਾ ਮੀਂਹ ਪਿਆ। ਹਜੇ ਤਾਂ ਸਾਰੇ ਜਾਨਵਰ ਅੰਦਰ ਹੀ ਅੰਦਰੋਂ ਦਿਖਾਉਂਦੇ ਆ ਤੁਹਾਨੂੰ। ਲਓ ਵੀ ਮਿੱਤਰੋ, ਜਾਨਵਰ ਤੋਂ ਗਈ ਆ, ਕੱਲ ਡਿਟੇਲ ਦਿੱਤੀ ਹੋਈ ਆ। ਜਿਹੜੇ ਭਰਾ ਨਵੇਂ ਜੁੜੇ ਅੱਜ ਵਾਲੀ ਵੀਡੀਓ ਨਾਲ, ਉਹ ਪੁੱਛ ਲਿਓ ਕਮੈਂਟਾਂ ਵਿੱਚ, ਜ਼ਰੂਰ ਪੁੱਛ ਲਿਓ ਵੀ ਜਿਹੜੇ ਵੀ ਜਾਨਵਰ ਦੀ ਡਿਟੇਲ ਚਾਹੀਦੀ ਹੋਈ ਨਾ, ਕਮੈਂਟਾਂ 'ਚ ਲੈ ਲਿਓ ਪਤਾ। ਤਕਰੀਬਨ ਆਹ ਤਾਂ ਸਾਰੀਆਂ ਬਸ਼ੇਰੀਆਂ ਹੀ ਨਵੀਂ ਉਮਰ ਦੀਆਂ ਹੀ ਆ। ਸਿਰੇ ਵਾਲੀ ਘੋੜੀ ਆ ਤੇ ਆਹ ਛੋਟਾ ਨਕੰਦ ਏਰੀਆ ਹੀ ਆ। ਸਾਰੇ ਜਮਾਂ ਨੰਨੇ ਮੁੰਨੇ ਹੀ ਆ। ਤੇ ਆਹ ਸਾਰੀਆਂ ਵੱਡੀਆਂ, ਆਹ ਦੋ ਨੰਬਰ ਵਾਲੀ ਬਸ਼ੇਰੀ ਤੇ ਤਿੰਨ ਨੰਬਰ ਵਾਲੀਆਂ ਬਸ਼ੇਰੀਆਂ ਤੇ ਚਾਰ ਨੰਬਰ ਵਾਲੀ ਤਿੰਨ ਕੁ ਸਾਲ ਦੀ ਆਹ ਘੋੜੀ ਆ, ਨੁਕਰੀ ਘੋੜੀ ਆ। ਉਦੋਂ ਬਾਅਦ ਤਕਰੀਬਨ ਘੋੜੀਆਂ ਤੇ ਆਹ ਜਿਹੜੀ ਵੱਡੀ ਸਾਰੀ ਦੇਖਦੀ ਆ ਡੱਬੀ ਜੀ, ਇਹ ਬਸ਼ੇਰੀ ਆ। ਤੇ ਆਹ ਆ ਨਵਾਂ ਬੰਦਾ ਆਪਣੇ ਫਾਰਮ ਤੇ। ਬੋਲ ਹੈਲੋ, ਹੈਲੋ ਬੋਲਦੇ। ਹੈਲੋ। ਹਾਂ। ਲਓ ਜੀ, ਹੋ ਚੱਲਿਆ ਸਾਫ਼ ਤੇ ਨਿਕਲਿਆ ਸੂਰਜ। ਸੂਰਜ ਦੇਵਤਾ ਦੇਣ ਲੱਗ ਗਿਆ ਦਰਸ਼ਨ ਤੇ ਹੁਣ ਬੰਨ੍ਹਦੇ ਆ ਜਾਨਵਰ ਬਾਹਰ। ਪਹਿਲਾਂ ਤਾਂ ਆਏ ਸੀ, ਬੱਦਲਬਾਈ ਜੀ ਹੋਈ ਹੋਈ ਸੀ। ਲੈ ਜਾ ਮੂਹਰ ਨੂੰ ਤੋਰ ਲੈ। ਰੂਪ ਰਾਣੀ, ਰੂਪੇ, ਓ ਰੂਪੇ। ਆ ਜਾ ਉਰਾਂ। ਆ ਜਾ। ਰੂਪੇ, ਓ ਰੂਪੇ। ਮਿੱਤਰੋ, ਹੁਣ ਹੋ ਗਿਆ ਦੁਪਹਿਰ ਦੇ ਸਾਫ਼ ਤੇ ਪੱਠਿਆਂ ਦਾ ਟਾਈਮ, ਸਾਫ਼ ਤੇ ਬਰਸੀਨ ਦਾ ਟਾਈਮ ਹੋ ਗਿਆ। ਭਰਤੀਆਂ ਖੁਰਨੀਆਂ ਤੇ ਹੁਣ ਪੰਦਰਾਂ ਵੀਹ ਮਿੰਟ 'ਚ ਖਾਣਗੇ ਆ।
ਕਹਿੰਦੇ ਮੰਡੀ ਮੁੱਕੀ ਨੂੰ ਵੀ ਦਿਨ ਚਾਰ ਹੋ ਗਏ ਤੇ ਸਮਾਨ ਅੱਜ ਚੱਲਿਆ ਹਜੇ। ਧੰਨ ਆ ਜਿਹੜਾ ਸਮਾਨ ਆਪਾਂ ਨੂੰ ਦੇ ਦਿੰਦਾ।
ਸਹੀ ਗੱਲ ਆ। ਉਹ ਪੁੱਛ ਕੇ ਕਹਿੰਦਾ ਹਾਂ, ਆ ਜਾਓ ਆ ਜਾਓ ਬਾਈ, ਤੁਹਾਨੂੰ ਡੀਕ।
ਧਿਆਨ ਨਾਲ ਜਾਈ ਹੁਣ, ਬੰਨ ਬੁੰਨ ਨਾ ਲਵੇ ਤੈਨੂੰ।